ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਾਡੇ ਦੇਸ਼ ਦੇ ਕਾਨੂੰਨ ਦੇ ਮੁਤਾਬਿਕ ਛੋਟੇ ਬੱਚਿਆਂ ਦੇ ਕੋਲੋਂ ਕੰਮ ਕਰਵਾਉਣਾ ਗੈਰ ਕਾਨੂੰਨੀ ਹੈ। ਕਾਨੂੰਨ ਬਣਾਇਆ ਹੋਇਆ ਸਰਕਾਰ ਨੇ, ਉਸ ਤੋਂ ਬਾਵਜੂਦ ਵੀ ਬਾਜ਼ਾਰਾਂ ਦੇ ਵਿੱਚ ਕਈ ਥਾਵਾਂ ਤੇ ਦੁਕਾਨਦਾਰ ਜਾਂ ਹੋਰ ਕਈ ਤਰ੍ਹਾਂ ਦੇ ਕੰਮ ਧੰਦੇ ਕਰਨ ਵਾਲੇ ਨੂੰ ਕੰਮਕਾਰ ਦੇ ਲਈ ਬੱਚਿਆਂ ਨੂੰ ਰੱਖ ਲੈਂਦੇ ਨੇ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਬਾਲ ਮਜ਼ਦੂਰੀ ਖਾਤਾ ਖਾਤਮਾ ਸਪਤਾਹ ਮਨਾਇਆ ਜਾ ਰਿਹਾ ਹੈ। ਇਸ ਬਾਲ ਮਜ਼ਦੂਰੀ ਖਾਤਮਾ ਸਪਤਾਹ ਦੇ ਤਹਿਤ ਮਨਾਉਣ ਦੇ ਦੌਰਾਨ ਕਿਰਤ ਡਿਪਾਰਟਮੈਂਟ ਵੱਲੋਂ, ਲੇਬਰ ਡਿਪਾਰਟਮੈਂਟ ਵੱਲੋਂ ਬਚਪਨ ਬਚਾਓ ਐਨਜੀਓ ਦੀ ਮਦਦ ਦੇ ਨਾਲ ਸ਼ਹਿਰ ਦੇ ਮੁੱਖ ਬਾਜ਼ਾਰਾਂ ਦੇ ਵਿੱਚ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੇ ਦੌਰਾਨ ਕਈ ਥਾਵਾਂ ਤੇ ਇਹ ਜਿਹੇ ਬੱਚੇ ਪਾਏ ਗਏ ਜਿਹੜੇ ਕੰਮਕਾਰ ਤੇ ਰੱਖੇ ਹੋਏ ਸਨ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਸੀ। ਇਸ ਦੌਰਾਨ ਲੇਬਰ ਇੰਸਪੈਕਟਰ ਨਾਲ ਗੱਲਬਾਤ ਕੀਤੀ। ਆਓ ਸੁਣਾਉਂਦੇ ਹਾਂ ਲੇਬਰ ਇੰਸਪੈਕਟਰ ਦੇ ਨਾਲ ਕੀਤੀ ਗਈ ਗੱਲਬਾਤ ਦੌਰਾਨ ਉਹਨਾਂ ਨੇ ਇਸ ਵਿਸ਼ੇ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਕੀ ਕਿਹਾ। ਸ਼ੁਭ ਨਾਮ ਜੀ?
ਮੈਂ ਅਜੇ ਕੁਮਾਰ, ਲੇਬਰ ਇੰਸਪੈਕਟਰ ਰਾਜਪੁਰਾ।
ਅੱਜ ਕਿਹੜੀ ਮੁਹਿੰਮ ਚਲਾਈ ਹੋਈ ਸ਼ਹਿਰ ਦੇ ਵਿੱਚ?
ਦੇਖੋ ਜੀ, ਪੰਜਾਬ ਸਰਕਾਰ ਦੇ ਆਦੇਸ਼ਾਂ ਮੁਤਾਬਕ ਜਿਹੜਾ ਹੈ ਬਾਲ ਮਜ਼ਦੂਰੀ ਖਾਤਮਾ ਸਪਤਾਹ ਮਨਾਇਆ ਜਾ ਰਿਹਾ ਹੈ। ਗਿਆਰਾਂ ਤਰੀਕ ਤੋਂ ਲੈ ਕੇ ਇੱਕੀ ਜੂਨ ਤੱਕ ਜਿਹੜਾ ਹੈ ਸਪਤਾਹ ਮਨਾਇਆ ਜਾ ਰਿਹਾ, ਜਿਸ ਦੌਰਾਨ ਅਸੀਂ ਸ਼ਹਿਰ ਵਿੱਚ ਚੈਕਿੰਗ ਕਰ ਰਹੇ ਹਾਂ ਕਿ ਕਿਤੇ ਵੀ ਕਿਸੇ ਵੀ ਬਾਲ ਮਜ਼ਦੂਰ ਤੋਂ ਜਾਂ ਅਡੋਲਸੈਂਟ ਮਜ਼ਦੂਰ ਤੋਂ ਕੰਮ ਨਾ ਕਰਾਇਆ ਜਾਵੇ। ਜਿੱਥੇ ਵੀ ਕੋਈ ਬਾਲ ਮਜ਼ਦੂਰੀ ਕੰਮ ਕਰਦਾ ਪਾਇਆ ਗਿਆ, ਉਹਦੇ ਖਿਲਾਫ ਜਿਹੜਾ ਹੈ ਐਕਸ਼ਨ ਲਿਆ ਜਾਵੇਗਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਕਿਸੇ ਵੀ ਬੱਚੇ ਤੋਂ ਜਿਹੜਾ ਹੈ ਕੰਮ ਨਾ ਕਰਵਾਇਆ ਜਾਵੇ।
ਹੁਣ ਤੱਕ ਕਿੰਨੇ ਕੇਸ ਤੁਹਾਡੇ ਸਾਹਮਣੇ ਆਏ ਜਿੱਥੇ ਬਾਲ ਮਜ਼ਦੂਰੀ ਜਾਂ ਕੋਈ ਬੱਚਾ ਦਾ ਕੰਮ ਕਰ?
ਤਕਰੀਬਨ ਅੱਠ ਤੋਂ ਦਸ ਅੱਜ ਕੇਸ ਸਾਨੂੰ ਮਿਲੇ ਆ ਜਿੱਥੇ ਕਿਰਤੀ ਕੰਮ ਕਰ ਰਹੇ ਸੀ। ਉਹਨਾਂ ਦੀ ਏਜ ਵੈਰੀਫਿਕੇਸ਼ਨ ਦਾ ਹਾਲੇ ਪ੍ਰੋਸੈਸ ਚੱਲ ਰਿਹਾ ਹੈ।
ਨਹੀਂ, age verification as a Aadhaar card ਕਰਦੇ ਹੋ ਜਾਂ ਮੈਡੀਕਲ ਰਿਪੋਰਟ ਦੇ ਆਧਾਰ ਤੇ ਕਰਦੇ ਹੋ?
ਨਹੀਂ, ਦੇਖੋ, ਜਿਹਨੇ ਬੱਚਿਆਂ ਦਾ ਕੋਲ ਤਾਂ ਉਮਰ ਦਾ ਸਬੂਤ ਹੈ, ਜੇ ਕਿਸੇ ਕੋਲ ਸਕੂਲ 'ਚ ਪੜ੍ਹਦਾ ਉਹਦਾ ਦਸਵੀਂ ਦਾ ਸਰਟੀਫਿਕੇਟ ਹੈ, ਏਜ ਪ੍ਰੂਫ ਕੋਈ ਨਾ ਕੋਈ ਹੈ ਉਹਦਾ, ਉਹਨੂੰ ਅਸੀਂ ਕੰਸੀਡਰ ਕਰਦੇ ਹਾਂ। ਅਦਰਵਾਈਜ਼ ਫਿਰ ਉਹਦਾ ਓਸੀਫਿਕੇਸ਼ਨ ਟੈਸਟ ਡਾਕਟਰੀ ਰਿਪੋਰਟ ਦੇ ਆਧਾਰ 'ਤੇ ਕੀਤਾ ਜਾਏਗਾ, ਫਿਰ ਉਸ ਹਿਸਾਬ ਨਾਲ।
ਇਹ ਕੁਝ ਲੋਕਾਂ ਦੇ ਪਰਚੇ ਵੀ ਕਰਵਾਏ ਜਾਂਦੇ ਸੀ, ਹੁਣ ਵੀ ਸ਼ਾਇਦ ਕੋਈ?
ਦੇਖੋ ਜੀ, ਜਿਹੜਾ ਵੀ ਚੌਦਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਮਿਲਦਾ ਹੈ, ਉਹਦੇ ਪੂਰਨ ਤੌਰ 'ਤੇ ਪਾਬੰਦੀ ਹੈ, ਉਸ ਕੇਸ 'ਚ ਐਫ ਆਈ ਆਰ ਹੋਣੀ ਬਣਦੀ ਹੈ। ਅਤੇ ਜਿਹੜੇ ਚੌਦਾਂ ਤੋਂ ਅਠਾਰਾਂ ਸਾਲ ਦੇ ਕਿਰਤੀ ਨੇ, ਜਿਨ੍ਹਾਂ ਨੂੰ ਆਪਾਂ ਅਡੋਲਸੈਂਟ ਕਿਰਤੀ ਕਹਿੰਦੇ ਹਾਂ, ਉਹਨਾਂ ਕੇਸਾਂ ਦੇ ਵਿੱਚ ਬਹੁਤ ਸਾਰੀਆਂ ਕੰਡੀਸ਼ਨਸ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਪੂਰੀਆਂ ਕਰਨ ਤੋਂ ਬਾਅਦ ਹੀ ਆਪਾਂ ਉਹਨਾਂ ਤੋਂ ਇੱਕ ਸਪੈਸੀਫਿਕ ਟਾਈਮ ਵਾਸਤੇ ਕੰਮ ਲੈ ਸਕਦੇ ਹਾਂ।
ਅੱਜ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਹੈਗੇ ਨੇ?
ਸਾਡੇ ਨਾਲ ਇੱਕ ਐਨ ਜੀ ਓ ਬਚਪਨ ਬਚਾਓ ਅੰਦੋਲਨ ਐਨ ਜੀ ਓ ਦੇ ਮੈਂਬਰਸ ਨੇ, ਇਸ ਤੋਂ ਇਲਾਵਾ D C P O child protection ਅਫਸਰ ਨੇ, ਐਜੂਕੇਸ਼ਨ ਡਿਪਾਰਟਮੈਂਟ ਦੇ ਸਾਡੇ ਨਾਲ ਜਿਹੜੇ ਆਫੀਸਰ ਸਾਹਿਬਾਨ ਨੇ ਤੇ ਉਹਨਾਂ ਦੇ ਇੱਕ ਪੁਲਿਸ ਵਿਭਾਗ ਵੀ ਸਾਡੇ ਨਾਲ ਹੈ, ਸਾਰਿਆਂ ਨਾਲ ਮਿਲ ਕੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੀ ਚੈਕਿੰਗ ਹੈ, ਇਹ ਫੈਕਟਰੀਆਂ 'ਚ ਵੀ ਕੀਤੀ ਹੈ ਤੁਸੀਂ ਕਿਤੇ?
ਸਰ, ਸ਼ੋਪ ਐਂਡ ਜਿਹੜੀਆਂ ਫੈਕਟਰੀਆਂ ਨੇ, ਦੋਨਾਂ 'ਚ ਚੈਕਿੰਗ ਜਿਹੜੀ ਹੈ ਇੰਸਪੈਕਸ਼ਨ ਕੀਤੀ ਜਾਂਦੀ ਹੈ। ਫੈਕਟਰੀਆਂ ਵਿੱਚ ਡਿਪਟੀ ਡਾਇਰੈਕਟਰ ਫੈਕਟਰੀਜ਼ ਜਿਹੜੇ ਨੇ, ਉਹ ਟੀਮ ਨੂੰ ਜਿਹੜਾ ਹੈ ਲੀਡ ਕਰਦੇ ਨੇ, ਉੱਥੇ ਚੈਕਿੰਗ ਕੀਤੀ ਜਾਂਦੀ ਹੈ ਤੇ ਅਸੀਂ ਜਿਹੜਾ ਬਾਜ਼ਾਰਾਂ 'ਚ ਚੈਕਿੰਗ ਕਰਦੇ
ਹੂੰ ਨਹੀਂ, ਆਪਣੇ ਰਾਜਪੁਰ ਦੇ ਡਿਪਟੀ ਡਾਇਰੈਕਟਰ ਜਿਹੜੇ ਉਹਨੇ ਕਿਸੇ ਕੋਈ ਫੈਕਟਰੀਆਂ ਚੈਕਿੰਗ ਕੀਤੀ ਹੋਵੇ?
ਹਾਂਜੀ ਜੀ ਜੀ, ਉਹ ਉਹਨਾਂ ਤੋਂ ਆਪਾਂ ਜਾਣਕਾਰੀ ਲੈ ਲਵਾਂਗੇ।
ਅੱਛਾ, ਲੱਗਦਾ ਕੀ ਹੈ ਵੈਸੇ ਉੱਥੇ ਵੀ ਹੋਣੀ ਚਾਹੀਦੀ ਹੈ ਜੇ ਆਪਾਂ ਛੋਟੀ ਛੋਟੀ ਦੁਕਾਨਾਂ ਤੇ ਕਰਦੇ ਹਾਂ?
ਜੀ ਬਿਲਕੁਲ, ਦੇਖੋ ਬੱਚੇ ਤਾਂ ਜਿੱਥੇ ਵੀ ਕੰਮ ਕਰ ਰਹੇ ਆ, ਹਰ ਜਗ੍ਹਾ ਤੇ ਜਿਹੜੀ ਹੈ ਚਾਈਲਡ ਲੇਬਰ ਦੀ ਚੈਕਿੰਗ ਹੁੰਦੀ ਹੈ। ਜੇ ਕਿਤੇ ਕੰਪਲੇਂਟ ਵੀ ਰਿਸੀਵ ਹੁੰਦੀ ਹੈ ਤਾਂ ਉਹਦੇ ਤੇ ਵੀ ਆਪਾਂ ਕਾਰਵਾਈ ਕਰਾਂਗੇ।
ਜਿਹੜੇ ਤੁਸੀਂ ਦੋ ਅਲੱਗ-ਅਲੱਗ ਚੀਜ਼ਾਂ ਦੱਸੀਆਂ, ਉਹਦੇ 'ਚ ਕਿੰਨੀ ਸਜ਼ਾ ਦਾ ਪ੍ਰਾਵਧਾਨ ਹੈ ਜਾਂ ਕਿੰਨੇ ਜੁਰਮਾਨੇ ਦਾ ਪ੍ਰਾਵਧਾਨ ਹੈ?
ਦੇਖੋ, ਜਿਹੜੀ ਤਾਂ ਚੌਦਾਂ ਸਾਲ ਤੋਂ ਘੱਟ ਜਿੱਥੇ ਬੱਚੇ ਮਿਲਦੇ ਆ, ਉੱਥੇ ਐਫ ਆਈ ਆਰ ਹੁੰਦੀ ਹੈ ਤੇ ਛੇ ਸਾਲ ਤੋਂ ਲੈ ਕੇ ਦੋ ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਹੈ।
ਛੇ ਮਹੀਨੇ ਤੋਂ ਦੋ ਸਾਲ ਜਾਂ ਛੇ ਸਾਲ ਤੋਂ ਦੋ?
ਦੋ ਸਾਲ, ਛੇ ਮਹੀਨੇ ਤੋਂ ਦੋ ਸਾਲ ਤੱਕ ਦੀ ਸਜ਼ਾ ਦਾ, ਨਹੀਂ ਨਹੀਂ, ਛੇ ਘੱਟੋ ਘੱਟ ਛੇ ਮਹੀਨੇ ਤੋਂ ਲੈ ਕੇ ਵੱਧ ਤੋਂ ਵੱਧ ਦੋ ਸਾਲ ਤੱਕ ਦਾ ਪ੍ਰਾਵਧਾਨ ਹੈ।
ਪਹਿਲਾਂ ਤੋਂ ਛੇ ਸਾਲ ਕਿਹਾ ਕਰ ਰਿਹਾ।
ਤੇ ਜਿਹੜੇ ਅਡੋਲਸੈਂਟ ਕਿਰਤੀ ਨੇ, ਜਿਨ੍ਹਾਂ ਦੀ ਏਜ ਚੌਦਾਂ ਤੋਂ ਅਠਾਰਾਂ ਹੈ, ਉਹਦੇ 'ਚ ਜਿਹੜੀਆਂ ਰੈਗੂਲੇਟਰੀ ਕੰਡੀਸ਼ਨ ਜੇ ਫੋਲੋ ਨਹੀਂ ਕਰ ਸਕਦੇ ਤਾਂ ਨਹੀਂ ਕਰਦੇ ਤਾਂ ਦਸ ਹਜ਼ਾਰ ਰੁਪਏ ਤੱਕ ਦੀ ਸਜ਼ਾ ਹੈ ਤੇ ਇੱਕ ਮਹੀਨੇ ਦੀ ਸਜ਼ਾ ਤੱਕ ਦਾ ਪ੍ਰਾਵਧਾਨ।